ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਆਪ ਜੀ ਭਲੀ ਭਾਂਤ ਜਾਣੂ ਹੋ ਕਿ ਸਤਿਗੁਰੂ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪਾਂ ਦਾ ਸੰਵੇਦਨਸ਼ੀਲ ਮੁੱਦਾ, ਜਿਹਦੇ ਉੱਤੇ ਸੱਤ ਦਸੰਬਰ ਦੋ ਹਜ਼ਾਰ ਪੱਚੀ ਨੂੰ ਹਾਈ ਕੋਰਟ ਦੇ ਦਖਲ ਤੋਂ ਬਾਅਦ ਪੰਜਾਬ ਸਰਕਾਰ ਨੇ ਪਰਚਾ ਦਰਜ ਕੀਤਾ ਸੀ। ਉਸ ਤੋਂ ਬਾਅਦ ਸੈੱਟ ਦਾ ਗਠਨ ਕੀਤਾ ਗਿਆ। ਸੈੱਟ ਨੇ ਕੰਮ ਕਰਨਾ ਸ਼ੁਰੂ ਕੀਤਾ। ਮੁਕਤਸਰ ਮਾਘੀ ਦੇ ਸ਼ਹੀਦੀ ਜੋੜ ਮੇਲੇ ਤੇ ਮੁੱਖ ਮੰਤਰੀ ਪੰਜਾਬ ਵੱਲੋਂ ਇੱਕ ਅਨਾਉਂਸਮੈਂਟ ਕੀਤੀ ਗਈ ਕਿ ਬੰਗੇ ਲਾਗੇ ਡੇਰੇ ਵਿੱਚੋਂ ਇੱਕ ਸੌ ਉਣਹੱਤਰ ਸਰੂਪ ਮਿਲੇ ਨੇ, ਜਿਨ੍ਹਾਂ ਵਿੱਚੋਂ ਇੱਕ ਸੌ ਉਨਤਾਲੀ ਦਾ ਰਿਕਾਰਡ ਨਹੀਂ ਹੈ, ਤੀਹ ਦਾ ਰਿਕਾਰਡ ਹੈ। ਬਾਅਦ ਵਿੱਚ ਹਰਪਾਲ ਸਿੰਘ ਚੀਮਾ ਜੀ ਜਾ ਕੇ ਕਹਿੰਦੇ ਕਿ ਸਭ ਕੁਝ ਠੀਕ ਠਾਕ ਹੈ। ਮੈਂ ਪਹਿਲਾਂ ਵੀ ਕਹਿ ਚੁੱਕਿਆ ਹਾਂ ਕਿ ਸੈੱਟ ਨੇ ਠੀਕ ਇਨਵੈਸਟੀਗੇਸ਼ਨ ਕੀਤੀ, ਮੁੱਖ ਮੰਤਰੀ ਨੇ ਗਲਤ ਕਿਹਾ ਜਾਂ ਮੁੱਖ ਮੰਤਰੀ ਨੇ ਠੀਕ ਕਿਹਾ, ਜਾਂ ਮੁੱਖ ਮੰਤਰੀ ਦਾ ਬਿਆਨ ਠੀਕ ਹੈ, ਸੈੱਟ ਦੀ ਕੰਮ ਠੀਕ ਹੈ ਕਿ ਹਰਪਾਲ ਚੀਮਾ ਠੀਕ ਆ, ਇਹ ਵੀ ਪਹੇਲੀ ਜਿਹੜੀ ਆ ਸੰਗਤ ਦੇ ਸਾਹਮਣੇ ਸੁਲਝਣੀ ਚਾਹੀਦੀ ਆ। ਅਸੀਂ ਸਮੁੱਚੀ ਸੈੱਟ ਨੂੰ, ਸਮੁੱਚੀ ਇਨਵੈਸਟੀਗੇਸ਼ਨ ਟੀਮ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਬੜੇ ਵੱਡੇ ਭਾਗਾਂ ਵਾਲੇ ਹੋ। ਤੁਹਾਡੇ ਨੌਕਰੀ ਦੇ ਦੌਰਾਨ, ਤੁਹਾਡੀ ਇਸ ਡਿਊਟੀ ਦੇ ਦੌਰਾਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਰੂਪਾਂ ਦੇ ਸੰਵੇਦਨਸ਼ੀਲ ਮੁੱਦੇ ਨੂੰ ਸੁਲਝਾਉਣ ਵਾਸਤੇ ਤੁਹਾਨੂੰ ਇਹ ਸੇਵਾ ਮਿਲੀ ਹੈ। ਬਿਨਾਂ ਕਿਸੇ ਪੱਖਪਾਤ ਤੋਂ ਇਹਦਾ ਹੋਣਾ ਚਾਹੀਦਾ। ਅੱਜ ਪਤਾ ਲੱਗਾ ਕਿ ਚਾਲੀ ਲੋਕਾਂ ਨੂੰ ਤੁਸੀਂ ਸੰਮਣ ਭੇਜੇ ਆ, ਬਹੁਤ ਚੰਗੀ ਗੱਲ ਹੈ। ਪਰ ਮੇਰਾ ਸਿੱਟ ਵਾਲੇ ਵੀਰਾਂ ਨੂੰ ਸਵਾਲ ਹੈ ਕਿ ਚਾਲੀ ਲੋਕਾਂ ਨੂੰ ਤੁਸੀਂ ਸੰਮਣ ਭੇਜੇ, ਚੰਗੀ ਗੱਲ ਹੈ, ਇੱਥੋਂ ਪਤਾ ਲੱਗਦਾ ਕਿ ਤੁਸੀਂ ਕੰਮ ਕਰ ਰਹੇ ਹੋ, ਪਰ ਸੋਲਾਂ ਲੋਕਾਂ ਤੇ ਪਰਚਾ ਦਰਜ ਹੋਇਆ, ਦੋ ਵਿੱਚੋਂ ਫੌਤ ਹੋ ਗਏ, ਰੱਬ ਘਰੇ ਚਲੇ ਗਏ, ਭਾਵ ਕਿ ਮਰ ਗਏ, ਤੇ ਬਾਰਾਂ ਹਜੇ ਪੈਂਡਿੰਗ ਆ। ਦੋ ਦੀ ਤੁਸੀਂ ਗ੍ਰਿਫਤਾਰੀ ਕੀਤੀ, ਕੋਹਲੀ ਦੀ ਤੇ ਕਮਲਜੀਤ ਦੀ। ਜਿਹੜੇ ਬਾਰਾਂ ਪੈਂਡਿੰਗ ਆ ਉਹ ਹਾਈ ਕੋਰਟ ਭੱਜੇ ਫਿਰਦੇ ਉਹਦੇ ਵਿੱਚੋਂ, ਉਹਨਾਂ ਨੂੰ ਕਿਉਂ ਨਹੀਂ ਫੜਦੇ? ਜੇ ਉਹਨਾਂ ਨੂੰ ਫੜੋਗੇ ਤੇ ਜਿਹੜੀ ਇਹ ਗੁੱਥੀ ਆ ਛੇਤੀ ਸੁਲਝ ਸਕਦੀ ਆ। ਸੋ ਆਸ ਕਰਨਾ ਵਾ ਕਿ ਤੁਸੀਂ ਉਹਨਾਂ ਤੇ ਵੀ ਧਿਆਨ ਕਰੋਗੇ, ਉਹਨਾਂ ਨੂੰ ਵੀ ਫੜੋਗੇ, ਉਹਨਾਂ ਨੂੰ ਇਨਵੈਸਟੀਗੇਸ਼ਨ ਕਰੋਗੇ। ਜੇ ਆਪਾਂ ਇਦਾਂ ਹੀ ਢਿੱਲੇ ਰਹਾਂਗੇ ਤੇ ਉਹ ਤਾਂ ਬੇਲਾਂ ਲੈ ਕੇ ਘਰ ਨੂੰ ਚੱਲ ਜਾਣਗੇ। ਸੋ ਇਸ ਕਰਕੇ ਜਿੰਨਾ ਹੁਣ ਤੱਕ ਕਰ ਰਹੇ ਹੋ, ਭਾਵੇਂ ਕਿ ਵਿੱਚ ਕਈ ਤਰ੍ਹਾਂ ਦੇ ਝਮੇਲੇ ਨੇ, ਫਿਰ ਵੀ ਅਸੀਂ ਸੈੱਟ ਦੀ ਇਸ ਕਾਰਗੁਜ਼ਾਰੀ ਤੇ ਧੰਨਵਾਦ ਕਰਦੇ ਹਾਂ। ਹੁਣ ਆਉਂਦੀ ਆ ਸ਼੍ਰੋਮਣੀ ਕਮੇਟੀ ਦੀ ਗੱਲ। ਉਹਨਾਂ ਨੇ ਪਹਿਲਾਂ ਤੋਂ ਹੀ ਬਦਨੀਤੀ ਉਹਨਾਂ ਦੇ ਢਿੱਡ ਵਿੱਚ ਆ, ਕਿਉਂਕਿ ਉਹਨਾਂ ਦਾ ਮੇਨ ਦਫ਼ਤਰ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ ਤੇ ਉਹ ਸਭ ਦਾ ਦਫ਼ਤਰ ਵਿੱਚ ਸੱਦਦੇ ਆ, ਕਦੇ ਅਠਾਈ ਨੂੰ ਆ ਜਾਓ, ਉਨੱਤੀ ਨੂੰ ਆ ਜਾਓ। ਪਹਿਲਾਂ ਤੇਰੀ ਤੇਰਾਂ ਜਨਵਰੀ ਨੂੰ ਸੱਦ ਲਿਆ, ਉਦੋਂ ਰਿਕਾਰਡ ਨਹੀਂ ਦਿੱਤਾ, ਫਿਰ ਅਠਾਈ ਨੂੰ ਗਏ, ਫੇਰ ਨਹੀਂ ਦਿੱਤਾ, ਕੱਲ੍ਹ ਉਨੱਤੀ ਨੂੰ ਗਏ, ਕੁਝ ਦਿੱਤਾ ਕੁਝ ਨਹੀਂ ਦਿੱਤਾ।
ਭਾਈ ਪਿਆਰਿਓ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸ਼੍ਰੋਮਣੀ ਕਮੇਟੀ ਵਾਲਿਓ ਤੁਹਾਡਾ ਕੋਈ ਵਜੂਦ ਨਹੀਂ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਇਸ ਸੰਵੇਦਨਸ਼ੀਲ ਮੁੱਦੇ ਉੱਤੇ, ਸੰਵੇਦਨਸ਼ੀਲ ਜਾਂਚ ਉੱਤੇ ਪੂਰਨ ਸਹਿਯੋਗ ਕਰੋ। ਇੱਕ ਬੰਨੇ ਦਾ ਤੁਸੀਂ ਬਾਹਾਂ ਲੰਮੀਆਂ ਕਰਕੇ ਕਹਿੰਦੇ ਆ ਕਿ ਸੋਲਾਂ ਨਾਲ ਸਾਡਾ ਕੋਈ ਲੈਣ ਦੇਣ ਨਹੀਂ, ਤੇ ਫਿਰ ਸਾਰਾ ਰਿਕਾਰਡ ਦਿਓ। ਹੁਣ ਕੱਲ੍ਹ ਝਰਾਣੀ ਪਿੰਡ ਵਿੱਚ ਕੁੱਤਿਆਂ ਦੀਆਂ ਸਮਾਧਾਂ ਤੇ, ਕੁੱਤੇ ਦੀ ਸਮਾਧ ਤੇ ਪ੍ਰਕਾਸ਼ ਕਰੀ ਬੈਠੇ ਨੇ, ਹੋਰ ਅਨੇਕਾਂ ਥਾਂ ਨੇ। ਤੁਸੀਂ ਆਪ ਇਨਵੈਸਟੀਗੇਸ਼ਨ ਕਰੋ, ਜੇ ਜਿਹੜੀਆਂ ਗਲਤੀਆਂ ਹੋਈਆਂ ਨੇ, ਗਲਤ ਥਾਵਾਂ ਤੇ ਗਏ ਹੋਏ ਨੇ ਮਹਾਰਾਜ ਦੇ ਸਰੂਪ, ਉਹ ਤੁਸੀਂ ਆਪ ਕਰ ਸਕਦੇ ਹੋ ਸਾਰਾ ਕੁਝ। ਸੋ ਇਸ ਕਰਕੇ ਸਾਡੀ ਸਨਿਮਰ ਬੇਨਤੀ ਆ ਸ਼੍ਰੋਮਣੀ ਕਮੇਟੀ ਨੂੰ ਕਿ ਬਹੁਤ ਕੁਝ ਆਪਾਂ ਆਪਣਾ ਝੱਗਾ ਚੱਕ ਕੇ ਢਿੱਡ ਨੰਗਾ ਕਰ ਲਿਆ, ਹਜੇ ਵੀ ਰੱਬ ਦਾ ਵਾਸਤਾ ਇਹਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਨਾ ਕਰੋ। ਪੂਰਨ ਸਹਿਯੋਗ ਕਰਕੇ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਨੂੰ ਯੋਗ, ਜਿਹੜੀ ਬੀ ਐਸ ਐਨ ਹੁਣ ਆ ਗਈ, ਅੱਗੇ ਆਈ ਪੀ ਸੀ ਸੀਗੀ, ਇਹਦੀਆਂ ਧਾਰਾਵਾਂ, ਕਾਨੂੰਨੀ ਧਾਰਾਵਾਂ ਅਨੁਸਾਰ ਜਿਹੜੀ ਸਜ਼ਾ ਬਣਦੀ ਆ ਉਹਨੂੰ ਦਿਵਾਉਣ ਵਿੱਚ ਆਪਣਾ ਬਣਦਾ ਯੋਗਦਾਨ ਪਾਉਣਾ ਸਾਨੂੰ ਚਾਹੀਦਾ। ਤੇ ਜਿੰਨਾ ਹੁਣ ਤੱਕ ਪ੍ਰਸ਼ਾਸਨ ਵਾਲੇ ਵੀਰਾਂ ਨੇ ਕੀਤਾ ਜਾਂ ਜਿਹੜੇ ਵੀ ਉਹਨਾਂ ਦੇ ਉੱਪਰਲੇ ਅਧਿਕਾਰੀ ਕਰਵਾ ਰਹੇ ਆ, ਉਹਨਾਂ ਸਾਰਿਆਂ ਦਾ ਧੰਨਵਾਦ। ਅਰਦਾਸ ਕਰਨਾ ਵਾਂ ਕਿ ਉਹ ਜ਼ਰੂਰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਕੋਲੋਂ ਅਰਦਾਸ ਕਰਕੇ ਮੰਗਣ ਵਾਲੇ ਹੀ ਆ ਆਪਾਂ ਸਾਰੇ ਪੰਜਾਬ ਦੇ ਵਸਿੰਦੇ, ਦੇਸ਼ ਦੇ ਵਸਿੰਦੇ, ਤੇ ਉਹ ਜ਼ਰੂਰ ਇਹ ਤੇ ਨਜ਼ਰਸਾਨੀ ਕਰਨਗੇ ਤੇ ਜ਼ਰੂਰ ਜਲਦੀ ਤੋਂ ਜਲਦੀ ਜਿਹੜੇ ਇਹ ਤਿੰਨ ਸੌ ਅਠਾਈ ਸਰੂਪਾਂ ਦੀ ਗੁੰਮਸ਼ੁਦਗੀ, ਬੇਅਦਬੀ ਵਾਲਾ ਜਿਹੜਾ ਨਸੂਰ ਹਰ ਸਿੱਖ ਦੇ ਚੁੱਭ ਰਿਹਾ ਆ, ਉਹਦੇ ਦਰਦ ਨੂੰ ਘੱਟ ਕਰਨ ਵਾਸਤੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜ ਲੈਣਗੇ। ਮੈਂ ਇੱਕ ਵਾਰੀ ਫੇਰ ਕਹਾਂ ਕਿ ਚਾਲੀਆਂ ਨੂੰ ਤੁਸੀਂ ਨੋਟਿਸ ਭੇਜ ਦਿੱਤਾ, ਚੰਗੀ ਗੱਲ ਹੈ, ਪਰ ਜਿਹੜੇ ਬਾਰਾਂ ਖੁੱਲ੍ਹੇ ਫਿਰਦੇ ਆ ਉਹਨਾਂ ਨੂੰ ਕੌਣ ਫੜੇਗਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।